ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਜੱਸੀ ਸੇਖੋਂ ਸਰ ਸਾਡੇ ਘਰ ਆਏ ਨੇ, ਸਿੰਗਰ ਸਾਹਿਬ। ਤੇ ਉਹ ਕੁਛ ਚਾਰ ਲਾਈਨਾਂ ਲਿਖ ਕੇ ਲਿਆਏ ਨੇ, ਸੁਣਦੇ ਆ ਉਹਨਾਂ ਦੀ ਗੱਲਬਾਤ।
ਹੋ ਕਿਹੜੀ ਕਹਾਣੀ ਉੱਡਿਆ ਉਹਨਾਂ ਤੋਂ ਜੋ ਮੈਨੂੰ ਰਾਖ ਕਰਨ ਨੂੰ ਫਿਰਦੇ ਸੀ। ਹੋ ਜੱਟੀ ਖੁਸ਼ ਰਹਿੰਦੀ, ਕੱਢਣਾ ਆ ਗਿਆ ਗੁਣੀਆਂ ਬਈ। ਉਦਾਸ ਚਿਹਰਿਆਂ ਨੂੰ ਲੁੱਟ ਲੈਂਦੀ ਇੱਥੇ ਦੁਨੀਆ ਬਈ। ਹੋ ਸਿਮਰ ਸ਼ਾਂਤ ਸਮੁੰਦਰ ਵਰਗੀ ਐ, ਤੇਰੀ ਉਮਰ ਲੰਘ ਜੂ ਮਿਣਦੇ ਦੀ। ਹੋ ਕਿਹੜੀ ਕਹਾਣੀ ਉੱਡਿਆ ਉਹਨਾਂ ਤੋਂ ਜੋ ਸਾਨੂੰ ਰਾਖ ਕਰਨ ਨੂੰ ਫਿਰਦੇ ਜੀ। ਸਤਿ ਸ੍ਰੀ ਅਕਾਲ ਦੋਸਤੋ, ਬਹੁਤ ਜਲਦ ਵੱਡਾ ਬਿਗ ਸਰਪ੍ਰਾਈਜ਼ ਆ ਰਿਹਾ ਸਿਮਰ ਸਿੱਧੂ ਨਾਲ ਸਾਡਾ ਨਵਾਂ Song ਬਾਈ ਜੀ, ਵੀਕ ਐਂਡ, ਤੇ ਕੱਲ ਨੂੰ ਪੋਸਟਰ ਆ ਜਾਣਾ ਬਾਈ ਜੀ।
ਜੀ, ਤੇ ਅੱਜ ਜੱਸੀ ਸੇਖੋਂ ਸਰ ਸਾਡੇ ਘਰ ਆਏ ਨੇ, ਸਿੰਗਰ ਸਾਹਿਬ। ਤੇ ਉਹ ਕੁਛ ਚਾਰ ਲਾਈਨਾਂ ਲਿਖ ਕੇ ਲਿਆਏ ਨੇ, ਸੁਣਦੇ ਆ ਉਹਨਾਂ ਦੀ ਗੱਲਬਾਤ।
ਹੋ ਕਿਹੜੀ ਕਹਾਣੀ ਉੱਡਿਆ ਉਹਨਾਂ ਤੋਂ ਜੋ ਮੈਨੂੰ ਰਾਖ ਕਰਨ ਨੂੰ ਫਿਰਦੇ ਸੀ। ਹੋ ਜੱਟੀ ਖੁਸ਼ ਰਹਿੰਦੀ, ਕੱਢਣਾ ਆ ਗਿਆ ਗੁਣੀਆਂ ਬਈ। ਉਦਾਸ ਚਿਹਰਿਆਂ ਨੂੰ ਲੁੱਟ ਲੈਂਦੀ ਇੱਥੇ ਦੁਨੀਆ ਬਈ। ਹੋ ਸਿਮਰ ਸ਼ਾਂਤ ਸਮੁੰਦਰ ਵਰਗੀ ਐ, ਤੇਰੀ ਉਮਰ ਲੰਘ ਜੂ ਮਿਣਦੇ ਦੀ। ਹੋ ਕਿਹੜੀ ਕਹਾਣੀ ਉੱਡਿਆ ਉਹਨਾਂ ਤੋਂ ਜੋ ਸਾਨੂੰ ਰਾਖ ਕਰਨ ਨੂੰ ਫਿਰਦੇ ਜੀ। ਸਤਿ ਸ੍ਰੀ ਅਕਾਲ ਦੋਸਤੋ, ਬਹੁਤ ਜਲਦ ਵੱਡਾ ਬਿਗ ਸਰਪ੍ਰਾਈਜ਼ ਆ ਰਿਹਾ ਸਿਮਰ ਸਿੱਧੂ ਨਾਲ ਸਾਡਾ ਨਵਾਂ Song ਬਾਈ ਜੀ, ਵੀਕ ਐਂਡ, ਤੇ ਕੱਲ ਨੂੰ ਪੋਸਟਰ ਆ ਜਾਣਾ ਬਾਈ ਜੀ।